ਬਹਿ ਜਾ, ਸਭ ਦੁਕਾਨ ਤੇ ਕੋਲ ਠੱਪ ਹੋ ਗਈ।
ਦੁਕਾਨ ਹੀ ਉਹ ਮੈਂ
ਬਹਿ ਜਾ ਤੇ ਬਹਿ ਜਾ, ਸਭ ਗਿਆ ਮੈਂ, ਬਹਿ ਜਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ। ਸਰ, ਆਹ ਇੱਕ ਬੰਦਾ ਆਇਆ, ਇਹਦੀ ਵੀਡੀਓ ਬਣਾਉਂਦੇ ਪਏ ਆ। ਇਹ ਅਸੀਂ ਕਾਗਜ਼ ਮੰਗੇ ਆ ਤੇ ਇਹਨੇ MLA ਸਾਹਿਬ ਨਾਲ ਗੱਲ ਕਰਾਤੀ ਹੈ ਤੇ ਅਸੀਂ MLA ਸਾਹਿਬ ਨਾਲ ਗੱਲ ਕਰਦੇ ਪਏ ਆ, ਇਹਨੇ ਸਾਡੀਆਂ ਕਿਤਾਬਾਂ ਖਿਲਾਰਤੀਆਂ ਤੇ ਹੱਥੀਂ ਪੈਂਦਾ ਪਿਆ ਜੀ। ਆਪ ਪਤਾ ਨੀ ਕੌਣ ਹੈਗਾ ਤੇ ਅਸੀਂ ਆ ਨਾਵਲਟੀ ਚੌਂਕ ਤੋਂ ਬੋਲਦੇ ਪਏ
ਤੈਨੂੰ ਬੁਲਾਇਆ ਨਹੀਂਗਾ ਮੈਂ ਬੰਦੇ ਦੇ ਪੁੱਤਾਂ ਨੂੰ, ਮੇਰੀਆਂ ਅੱਖਾਂ ਦੇ ਸਾਹਮਣੇ ਲਾਂਭੇ ਹੋ ਜਾ।
ਹੈਂ। ਕੁਝ ਵੀ ਨਹੀਂ ਗੱਲ, ਉਹ ਤੇ ਗੱਲ ਵੱਖਰੀ ਹੈ।
ਤੈਨੂੰ ਮੈਂ ਬੁਲਾਇਆ ਨਹੀਂ, ਤੈਨੂੰ ਮੈਂ ਬੁਲਾਇਆ ਨਹੀਂ।
ਅਸੀਂ MLA ਸਾਹਿਬ ਨਾਲ ਗੱਲ ਕਰਦੇ ਪਏ ਸੀ, ਦੋ ਇਹਨਾਂ ਨੇ ਗੱਲ ਕਰਾਈ ਹੈ ਤੇ ਉਹ ਅਸੀਂ ਮੈਂ ਇਹਦੇ ਮੋਬਾਈਲ ਤੇ ਗੱਲ ਕਰਦਾ ਪਿਆ, ਮੇਰੇ ਹੱਥੀਂ ਪੈ ਗਿਆ ਤੇ ਨਾਲੇ ਕਿਤਾਬਾਂ ਸਾਰੀਆਂ ਮੇਰੀਆਂ ਖਿਲਾਰਤੀਆਂ।
ਡਰਾਈਵਰ ਨਾਲ ਮੇਰੀ ਗੱਲ।
ਪੁੱਛੋ, ਮੇਰਾ ਪਰਸ ਨਹੀਂ ਖੋਇਆ ਇਹਨਾਂ ਨੇ? ਪਰਸ ਖੋਇਆ, ਪਰਸ ਖੋਇਆ, ਪੁੱਛੋ।
ਮੈਂ ਕੋਈ ਪਰਸ ਨਹੀਂ ਖੋਇਆ ਤੇਰਾ, ਮੈਂ ਤੇਰਾ ਪਰਸ
ਪਰਸ ਉਹਨੇ ਕੀ ਕਹਿਣਾ ਤੇਰਾ? ਚੱਲ ਯਾਰ ਪਰਸ ਦਾ ਚੱਲ ਦੱਸ, ਪਰਸ ਕੀ ਕਰਨਾ ਨੇ ਤੇਰਾ?
ਭਾਜੀ ਮੈਂ ਚਲੋ ਆਪਾਂ ਗੱਲ ਹੀ ਨਹੀਂ, ਹੈਲੋ, ਆਪਾਂ ਹੱਥ ਜੋੜਦੇ, ਆਪਾਂ ਗੱਲ।
ਚੱਲ ਦੱਸ, ਦੱਸੋ ਭਾਜੀ, ਪਰਸ ਸਾਡੇ ਕੋਲ ਕੰਮ ਹੈਗਾ।
ਕਾਗਜ਼ ਲੈਣੇ, ਅਸੀਂ ਪਰਸ ਕੀ ਕਰਨਾ?
ਤੂੰ ਕਾਗਜ਼ ਦੇ ਉਹਨਾਂ ਨੂੰ, ਪਰਸ ਉਹਨੇ ਕੀ ਕਰਨਾ?
ਭਾਜੀ ਦੇਖੋ, ਮੈਂ ਪਰਸ ਤੋਂ ਪੈਸੇ ਕੱਢ ਲੰਗਾ, ਮੈਂ ਕਿਹਾ ਬੇਟੇ ਨੂੰ ਲਓ, ਕਹਿੰਦੇ ਬੇਟੇ ਨੂੰ ਲੈਣਾ, ਕਹਿੰਦੇ ਪਰਸ ਲੈਣਾ। ਮੈਂ ਰੱਖਿਆ, ਇਹਨਾਂ ਨੇ ਪਰਸ ਖੋਹ ਲਿਆ। ਹੁਣ ਮੈਂ ਪਰਸ ਵਾਪਸ ਨਹੀਂ ਲਾਵਾਂਗਾ, ਮੈਂ ਵਾਪਸ ਨਹੀਂ ਲਾਵਾਂਗਾ ਭਾਜੀ, ਮੈਂ ਪਰਸ ਮੇਰਾ ਹੱਕ ਨਹੀਂ ਪਰਸ ਲੈਣਾ।
ਤੇ ਤੂੰ ਰੱਖ ਦੇਣਾ ਪਰਸ, ਖੋਲ ਲੈ, ਦੇ ਉਹਨਾਂ ਨੂੰ, ਉਹਨੂੰ ਦੇ ਦੇਣਾ। ਲੈ ਲੱਲਾ ਆਲੇ ਪਰ ਬੁੱਕਾਂ ਕੋ ਥੱਲੇ ਉੱਠੀਆਂ
ਉਹ ਮੈਂ ਕਿਹਾ ਭਾਜੀ ਇਹਨਾਂ ਨੂੰ ਮੈਂ ਦੁਕਾਨ ਤੇ ਪੈਸੇ ਵੀ ਦੇ ਦਿੱਤੇ ਆ।
ਯਾਰ, ਦੇ ਤੇ ਮੈਂ ਬੁੱਕਾਂ ਕੋ ਥੱਲੇ ਡਿੱਗੀਆਂ, ਬੁੱਕਾਂ ਥੱਲੇ ਕਿਉਂ ਡਿੱਗੀਆਂ?
ਉਹ ਐ- ਉਹ ਪਾਪਾ ਜੀ ਦੇਖੋ, ਮੈਂ ਪਰਸ ਫੜਨ ਲੱਗਾ, ਬੁੱਕ ਡਿੱਗ ਪਈ ਥੱਲੇ।
ਮੈਂ ਕਿਉਂ ਥੱਲੇ ਡਿੱਗ ਪਈ? ਪਰ ਸਾਡੀਆਂ ਬੁੱਕਾਂ ਥੱਲੇ ਡਿੱਗ ਪਈਆਂ, ਪਰ ਥਾਣੇਦਾਰ ਅਸੀਂ ਕਾਹਦੇ ਆ?
ਹਾਂ,
ਫਿਰ ਅਸੀਂ ਕਾਹਦੇ ਥਾਣੇਦਾਰ ਆ?
ਮੈਂ ਭਾਈ ਮੈਂ ਪਰਸਨਲ ਲੱਗਾ ਆਪਣਾ ਪਰਸਨਲ ਨਾ ਪਿਆ।
ਤਾਂ ਟ੍ਰੈਫਿਕ ਨਿਯਮਾਂ ਨੂੰ ਲੈ ਕੇ punjab police ਸਖਤ ਨਜ਼ਰ ਆ ਰਹੀ ਹੈ। ਦੱਸਦੀ ਕਿ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ ਜਿਹੜੇ ਟ੍ਰੈਫਿਕ ਰੂਲਸ ਤੋੜ ਰਹੇ ਨੇ। ਔਰ ਉੱਥੇ ਤੁਹਾਨੂੰ ਇਹ ਵੀ ਦੱਸਦੀ ਕਿ ਬਹੁਤ ਹੀ ਜਲਦ ਜਿਹੜਾ punjab ਦੇ ਹਰ ਜ਼ਿਲ੍ਹੇ ਦੇ ਸ਼ਹਿਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗ ਜਾਣਗੇ, ਜਿਸ ਤੋਂ ਬਾਅਦ ਆਨਲਾਈਨ ਚਲਾਨ ਕੱਟੇ ਜਾਣਗੇ। ਦੱਸਦੀ ਕਿ ਇੱਕ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸਦੀ ਕਿ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਨੌਜਵਾਨ police ਦੇ ਨਾਲ ਬਦਤਮੀਜ਼ੀ ਕਰਦਾ ਹੈ। ਦਰਅਸਲ ਜਦੋਂ ਅੰਮ੍ਰਿਤਸਰ police ਦੇ ਵੱਲੋਂ ਨਾਕਾਬੰਦੀ ਕੀਤੀ ਜਾਂਦੀ ਹੈ ਤਾਂ ਉਸ ਨਾਕੇਬੰਦੀ ਦੌਰਾਨ ਜਿਹੜਾ ਕਿ ਇੱਕ ਨੌਜਵਾਨ ਨੂੰ ਰੋਕਿਆ ਜਾਂਦਾ, ਉਸ ਤੋਂ ਕਾਗਜ਼ ਮੰਗੇ ਜਾਂਦੇ ਨੇ। ਜਦੋਂ ਉਹ ਕਾਗਜ਼ ਨਹੀਂ ਦਿਖਾਉਂਦਾ ਤਾਂ ਉਸ ਤੋਂ ਬਾਅਦ ਉਹ ਨੌਜਵਾਨ MLA ਦੇ ਨਾਲ police ਦੀ ਗੱਲ ਕਰਵਾਉਂਦਾ ਹੈ। police MLA ਦੇ ਨਾਲ ਗੱਲਬਾਤ ਕਰ ਰਹੀ ਹੁੰਦੀ ਹੈ ਤੇ ਇਸ ਦੌਰਾਨ ਜਿਹੜਾ ਨੌਜਵਾਨ ਗੁੱਸੇ ਦੇ ਵਿੱਚ ਆ ਕੇ ਉੱਥੇ ਜਿਹੜੇ ਵੀ ਕਾਪੀਆਂ ਜਾਂ ਡਾਇਰੀਆਂ ਪਈਆਂ ਹੁੰਦੀਆਂ ਨੇ ਉਹਨਾਂ ਨੂੰ ਇੱਧਰ ਉੱਧਰ ਸੁੱਟਣਾ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ police ਉਸ ਨੌਜਵਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਉਸ ਤੋਂ ਬਾਅਦ ਉਹ ਨੌਜਵਾਨ police ਦਾ ਜਿਹੜਾ ਪੈਨ ਉਹ ਵੀ ਤੋੜ ਦਿੰਦਾ ਔਰ ਜਿਹੜਾ ਕਿ ਚੈੱਕ ਸੀਗਾ, ਚਲਾਨ ਚੈੱਕ ਸੀਗਾ, ਉਸ ਨੂੰ ਵੀ ਪਾੜਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਫਿਰ police ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ।
ਬਹਿ ਜਾ, ਸਭ ਦੁਕਾਨ ਤੇ ਕੋਲ ਠੱਪ ਹੋ ਗਈ।
ਦੁਕਾਨ ਹੀ ਉਹ ਮੈਂ
ਬਹਿ ਜਾ ਤੇ ਬਹਿ ਜਾ, ਸਭ ਗਿਆ ਮੈਂ, ਬਹਿ ਜਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ। ਸਰ, ਆਹ ਇੱਕ ਬੰਦਾ ਆਇਆ, ਇਹਦੀ ਵੀਡੀਓ ਬਣਾਉਂਦੇ ਪਏ ਆ। ਇਹ ਅਸੀਂ ਕਾਗਜ਼ ਮੰਗੇ ਆ ਤੇ ਇਹਨੇ MLA ਸਾਹਿਬ ਨਾਲ ਗੱਲ ਕਰਾਤੀ ਹੈ ਤੇ ਅਸੀਂ MLA ਸਾਹਿਬ ਨਾਲ ਗੱਲ ਕਰਦੇ ਪਏ ਆ, ਇਹਨੇ ਸਾਡੀਆਂ ਕਿਤਾਬਾਂ ਖਿਲਾਰਤੀਆਂ ਤੇ ਹੱਥੀਂ ਪੈਂਦਾ ਪਿਆ ਜੀ।
ਆ ਪਤਾ ਨਹੀਂ ਕੌਣ ਹੈਗਾ ਤੇ ਅਸੀਂ ਆ ਨਾਵਲਟੀ ਚੌਂਕ ਤੋਂ ਬੋਲਦੇ ਪਏ
ਤੈਨੂੰ ਬੁਲਾਇਆ ਨਹੀਂਗਾ ਮੈਂ ਬੰਦੇ ਦੇ ਪੁੱਤਾਂ ਨੂੰ, ਮੇਰੀਆਂ ਅੱਖਾਂ ਦੇ ਸਾਹਮਣੇ ਲਾਪੇ ਹੋ ਜਾ।
ਹੈਂ। ਕੁਝ ਵੀ ਨਹੀਂ ਗੱਲ, ਉਹ ਤੇ ਗੱਲ ਵੱਖਰੀ ਆ।
ਤੈਨੂੰ ਮੈਂ ਬੁਲਾਇਆ ਨਹੀਂ, ਤੈਨੂੰ ਮੈਂ ਬੁਲਾਇਆ ਨਹੀਂ।
ਅਸੀਂ MLA ਸਾਹਿਬ ਨਾਲ ਗੱਲ ਕਰਦੇ ਪਏ ਹਾਂ, ਜੋ ਇਹਨਾਂ ਨੇ ਗੱਲ ਕਰਾਈ ਹੈ ਤੇ ਉਹ ਅਸੀਂ ਮੈਂ ਇਹਦੇ ਮੋਬਾਈਲ ਤੇ ਗੱਲ ਕਰਦਾ ਪਿਆ, ਮੇਰੇ ਹੱਥੀਂ ਪੈ ਗਿਆ ਤੇ ਨਾਲੇ ਆਹ ਕਿਤਾਬਾਂ ਸਾਰੀਆਂ ਮੇਰੀਆਂ ਖਿਲਾਰਤੀਆਂ।
ਆ ਪੁੱਛੋ, ਮੇਰਾ ਪਰਸ ਨਹੀਂ ਖੋਇਆ ਇਹਨਾਂ ਨੇ?
ਹੱਥੀਂ ਪਿਆ।
ਪਰਸ ਖੋਇਆ, ਪਰਸ ਖੋਇਆ, ਪੁੱਛੋ।
ਮੈਂ ਕੋਈ ਪਰਸ ਨਹੀਂ ਖੋਇਆ ਤੇਰਾ, ਮੈਂ ਤੇਰਾ ਪਰਸ ਕੀ ਕਰਨਾ?
ਪਰਸ ਨੇ ਕੀ ਕਹਿਣਾ ਤੇਰਾ? ਚੱਲ ਯਾਰ ਪਰਸ ਦਾ ਚੱਲ ਦੱਸ, ਪਰਸ ਕੀ ਕਰਨਾ ਨੇ ਤੇਰਾ?
ਭਾਜੀ ਮੈਂ ਚਲੋ ਆਪਾਂ ਗੱਲ ਹੀ ਨਹੀਂ, ਹੈਲੋ, ਆਪਾਂ ਹੱਥ ਜੋੜਦੇ, ਆਪਾਂ ਗੱਲ।
ਚੱਲ ਦੱਸ, ਦੱਸੋ ਭਾਜੀ, ਪਰਸ ਸਾਡੇ ਕੋਲ ਕੰਮ ਹੈਗਾ।
ਅਸੀਂ ਕਾਗਜ਼ ਲੈਣੇ, ਅਸੀਂ ਪਰਸ ਕੀ ਕਰਨਾ?
ਤੂੰ ਕਾਗਜ਼ ਦੇ ਉਹਨਾਂ ਨੂੰ, ਪਰਸ ਉਹਨੇ ਕੀ ਕਰਨਾ?
ਭਾਜੀ ਦੇਖੋ, ਮੈਂ ਪਰਸ ਤੋਂ ਪੈਸੇ ਕੱਢ ਲੰਗਾ, ਮੈਂ ਕਿਹਾ ਬੇਟੇ ਨੂੰ ਲਓ, ਕਹਿੰਦੇ ਬੇਟੇ ਨੂੰ ਨਹੀਂ ਆਉਣਾ, ਕਹਿੰਦੇ ਪਰਸ ਨਾ। ਮੈਂ ਰੱਖਿਆ, ਇਹਨਾਂ ਨੇ ਪਰਸ ਖੋਹ ਲਿਆ। ਹੁਣ ਮੈਂ ਪਰਸ ਆਪਣਾ ਵਾਪਸ ਨਹੀਂ ਲਿਆਵਾਂਗਾ?
ਤੇ ਤੂੰ ਰੱਖ ਦੇਣਾ ਪਰਸ, ਖੋਲ ਲੈ, ਦੇ ਉਹਨਾਂ ਨੂੰ, ਉਹਨੂੰ ਦੇ ਦੇਣਾ।
ਮੈਂ ਵਾਪਸ ਨਹੀਂ ਲਾਵਾਂਗਾ ਭਾਜੀ, ਮੈਂ ਪਰਸ ਮੇਰਾ ਹੱਕ ਨਹੀਂ ਬੰਦਾ ਲੈਣਾ।
ਲੈ ਲੱਲਾ ਆਲੇ ਪਰ ਬੁੱਕਾਂ ਕੋ ਥੱਲੇ ਉੱਠੀਆਂ
ਉਹ ਮੈਂ ਕਹਾ ਭਾਜੀ ਇਹਨਾਂ ਨੂੰ ਮੈਂ ਚਲਾਨ ਦੇ ਪੈਸੇ ਵੀ ਦੇ ਦਿੱਤੇ ਆ।
ਯਾਰ, ਦੇ ਤੇ ਮੈਂ ਬੁੱਕਾਂ ਕੋ ਥੱਲੇ ਡਿੱਗੀਆਂ, ਬੁੱਕਾਂ ਥੱਲੇ ਕਿਉਂ ਡਿੱਗੀਆਂ?
ਉਹ ਐ ਉਹ ਪਾਪਾ ਜੀ ਦੇਖੋ, ਮੈਂ ਪਰਸ ਫੜਨ ਲੱਗਾ, ਬੁੱਕ ਡਿੱਗ ਪਈ ਥੱਲੇ।
ਮੈਂ ਕਿਉਂ ਥੱਲੇ ਡਿੱਗ ਪਈ? ਪਰ ਸਾਡੀਆਂ ਬੁੱਕਾਂ ਥੱਲੇ ਡਿੱਗ ਪਈਆਂ, ਪਰ ਥਾਣੇਦਾਰ ਅਸੀਂ ਕਾਹਦੇ ਆ?
ਹਾਂ ਹਾਂ, ਮੈਂ ਭਾਈ ਮੈਂ ਪਰਸਨਲ ਲੱਭਣਾ, ਪਰਸਨਲ ਲੱਭਿਆ।
ਫਿਰ ਅਸੀਂ ਕਾਹਦੇ ਥਾਣੇਦਾਰ ਆ?
ਤਾਂ ਟ੍ਰੈਫਿਕ ਨਿਯਮਾਂ ਨੂੰ ਲੈ ਕੇ punjab police ਸਖਤ ਨਜ਼ਰ ਆ ਰਹੀ ਹੈ। ਦੱਸਦੀ ਕਿ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ ਜਿਹੜੇ ਟ੍ਰੈਫਿਕ ਰੂਲਸ ਤੋੜ ਰਹੇ ਨੇ। ਔਰ ਉੱਥੇ ਤੁਹਾਨੂੰ ਇਹ ਵੀ ਦੱਸਦੀ ਕਿ ਬਹੁਤ ਹੀ ਜਲਦ ਜਿਹੜਾ punjab ਦੇ ਹਰ ਜ਼ਿਲ੍ਹੇ ਦੇ ਸ਼ਹਿਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗ ਜਾਣਗੇ, ਜਿਸ ਤੋਂ ਬਾਅਦ ਆਨਲਾਈਨ ਚਲਾਨ ਕੱਟੇ ਜਾਣਗੇ। ਦੱਸਦੀ ਕਿ ਇੱਕ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸਦੀ ਕਿ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਨੌਜਵਾਨ police ਦੇ ਨਾਲ ਬਦਤਮੀਜ਼ੀ ਕਰਦਾ ਹੈ। ਦਰਅਸਲ ਜਦੋਂ ਅੰਮ੍ਰਿਤਸਰ police ਦੇ ਵੱਲੋਂ ਨਾਕਾਬੰਦੀ ਕੀਤੀ ਜਾਂਦੀ ਹੈ ਤਾਂ ਉਸ ਨਾਕੇਬੰਦੀ ਦੌਰਾਨ ਜਿਹੜਾ ਕਿ ਇੱਕ ਨੌਜਵਾਨ ਨੂੰ ਰੋਕਿਆ ਜਾਂਦਾ, ਉਸ ਤੋਂ ਕਾਗਜ਼ ਮੰਗੇ ਜਾਂਦੇ ਨੇ। ਜਦੋਂ ਉਹ ਕਾਗਜ਼ ਨਹੀਂ ਦਿਖਾਉਂਦਾ ਤਾਂ ਉਸ ਤੋਂ ਬਾਅਦ ਉਹ ਨੌਜਵਾਨ MLA ਦੇ ਨਾਲ police ਦੀ ਗੱਲ ਕਰਵਾਉਂਦਾ ਹੈ। police MLA ਦੇ ਨਾਲ ਗੱਲਬਾਤ ਕਰ ਰਹੀ ਹੁੰਦੀ ਹੈ ਤੇ ਇਸ ਦੌਰਾਨ ਜਿਹੜਾ ਨੌਜਵਾਨ ਗੁੱਸੇ ਦੇ ਵਿੱਚ ਆ ਕੇ ਉੱਥੇ ਜਿਹੜੇ ਵੀ ਕਾਪੀਆਂ ਜਾਂ ਡਾਇਰੀਆਂ ਪਈਆਂ ਹੁੰਦੀਆਂ ਨੇ ਉਹਨਾਂ ਨੂੰ ਇੱਧਰ ਉੱਧਰ ਸੁੱਟਣਾ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ police ਉਸ ਨੌਜਵਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਉਸ ਤੋਂ ਬਾਅਦ ਉਹ ਨੌਜਵਾਨ police ਦਾ ਜਿਹੜਾ ਪੈਨ ਉਹ ਵੀ ਤੋੜ ਦਿੰਦਾ ਔਰ ਜਿਹੜਾ ਕਿ ਚੈੱਕ ਸੀਗਾ, ਚਲਾਨ ਚੈੱਕ ਸੀਗਾ, ਉਸ ਨੂੰ ਵੀ ਪਾੜਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਫਿਰ police ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ।